ਨਾਨਕ ਕੇ ਪਾਤਸ਼ਾਹ ਸਭ ਕਿਉ ਰੱਖ ਤੂੰ ਮੇਰੇ ਪਿਆਰੇ। ਸਭਨਾ ਵਿੱਚ ਤੂੰ ਵਰਤਦਾ ਸ਼ਾਹ, ਸਭ ਤੁਝੇ ਸਭਨਾ ਵਿੱਚ ਤੂੰ ਵਰਤਦਾ, ਤੁਝੇ ਧਿਆਵੈ ਦਿਨ ਰਾਤ। ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੈ। ਵਾਜੇ ਕਲਾ ਪੰਚ ਦੂਤ ਦਿਵਸ ਕੀਤੇ ਕਾਲ ਕੰਟਕ ਮਾਰੇ। ਗੁਰ ਕਰਮ ਪਾਇਆ ਜਿਨ ਜਿਨ ਕੋ ਸੇ ਨਾਮ ਹਰਿ ਕੇ ਲਾਗੇ। ਕਹੇ ਪਾਰ ਬ੍ਰਹਮ ਪ੍ਰਭ ਪਾਇਆ। ਤੇ ਗੁਰ ਕਹਤੇ ਗੁਰ ਸਤਿਗੁਰ ਰਹਿਆ ਭਰਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੂਰੇ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਯਾ ਬੁਰਿਆਈਆਂ ਵਾਚੈ ਧਰਮ ਹਦੂਰ। ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਦਾਸ ਸਦਾ ਕੁਰਬਾਨੀ, ਤੁਮਰੀ ਗਤ ਮਿਤ ਤੁਮ ਹੀ ਜਾਣੀ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਇ। ਦਾਸੈ ਹੋਇ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁਖ ਜਾਇ। ਤੇਗ ਬਹਾਏ ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਥਾਈ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਦਾ ਧਿਆਨ ਧਰ ਕੇ ਬੋਲੋ ਜੀ। ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ।
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਬਲਜਿੰਦਰ ਸਿੰਘ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਾਰਡ ਨੰਬਰ 82 ਤੋਂ ਕੌਂਸਲਰ ਸੰਦੀਪ ਸਿੰਘ ਆਪਣੀ ਸੰਸਥਾ ਦੇ। ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਰਦਾਰ ਅਮਰੀਕ ਸਿੰਘ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼ਿਵਦੀਪ ਸ਼ਰਮਾ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਕਵਲਜੀਤ ਸਿੰਘ ਜੀ। ਹੀਰਾ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਸਤਿ ਸ੍ਰੀ ਅਕਾਲ।
ਰਜਨੀਸ਼ ਕੌਰ ਜੀ।
ਬੋਲੇ ਸੋ ਨਿਹਾਲ, ਸਤਿ
ਗੁਰਪ੍ਰੀਤ ਸਿੰਘ, ਖਾਲਸਾ ਪਬਲਿਕ ਸਕੂਲ ਤੋਂ।
ਸਤਿ ਸ੍ਰੀ ਅਕਾਲ।
ਸਰਦਾਰ ਗੁਰਪ੍ਰੀਤ ਸਿੰਘ ਬਲ ਸਿਕੰਦਰ ਤੋਂ।
ਬੋਲੇ ਸੋ ਨਿਹਾਲ।
ਰੋਬਨ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਹਾਂਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸਤਿ ਸ੍ਰੀ ਅਕਾਲ।
ਐਕਸੀਅਨ ਸਰਦਾਰ ਸਿਮਰਨਜੀਤ ਸਿੰਘ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਰਾਜਪਿੰਦਰ ਸਿੰਘ ਰੇਲ ਪ੍ਰਿੰਸੀਪਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇਹ ਸਾਡੇ ਜ਼ਿਲ੍ਹੇ ਦੇ ਮੁੱਖ
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਜਿੰਨਾ ਯੋਗਦਾਨ ਇਸ ਸੰਸਥਾ ਦਾ ਹੈ, ਉਨਾ ਹੀ ਯੋਗਦਾਨ ਜਿਹੜਾ ਆ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਇੱਧਰ। ਆਸਮੀਨ ਕੌਰ ਜੀ। ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੜਾ ਰਾਜ ਕੀਤਾ ਜੀ ਇਹਨਾਂ ਫਿਰ।
ਠੀਕ ਹੈ ਜੀ। ਧੰਨਵਾਦ ਜੀ। ਸਰਦਾਰ ਸ਼ਰਨਜੀਤ ਸਿੰਘ ਜੀ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਾਡੇ ਸਤਿਕਾਰਯੋਗ ਵਾਈਸ ਪ੍ਰਿੰਸੀਪਲ ਸਰਦਾਰ ਰਾਜਵਿੰਦਰ ਸੰਧੂ ਜੀ।
ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਰਦਾਰ ਧਰਮ ਸਿੰਘ ਜੀ।
ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਨਾਲ ਹੋਇਓ ਸਰ, ਨਾਲ ਹੋਇਓ।
ਇਹਦੀ ਇੱਕੋ ਗੱਲ ਦੱਸੀਏ ਕੋਚ ਸਾਹਿਬ ਦੀ, ਜਦੋਂ ਮੁੰਡਾ ਭਰਤੀ ਹੋਣਾ ਰੇਲਵੇ 'ਚ, ਪੁਲਿਸ, ਜਿੱਥੇ ਮਰਜ਼ੀ ਆ।
ਸਰਦਾਰ ਕੁਲਦੀਪ। ਹਰਪ੍ਰੀਤ ਸਿੰਘ ਜੀ, ਮੁੱਖ ਗ੍ਰੰਥੀ ਸਾਹਿਬ ਸਾਡੇ ਖਾਲਸਾ ਕਾਲਜ ਅੰਮ੍ਰਿਤਸਰ। ਹੁਣ ਮੈਂ ਸਾਡੇ 82 ਨੰਬਰ ਵਾਰਡ ਤੋਂ, ਜਿਹੜੇ ਅੰਮ੍ਰਿਤਸਰ ਦੇ ਵਿੱਚ ਸਭ ਤੋਂ ਵੱਧ ਵੋਟਾਂ ਨਾਲ ਜਿੱਤੇ ਸੀ, ਕੌਂਸਲਰ ਸਰਦਾਰ ਸੰਦੀਪ ਸਿੰਘ, ਉਹ ਬਾਕਸਿੰਗ ਦੇ ਸਟੂਡੈਂਟ ਹੈ ਤੇ ਸਾਡੇ ਖਾਲਸਾ ਕਾਲਜ ਦੇ ਹੀ।
ਵਾਹਿਗੁਰੂ ਜੀ ਕੀ ਫਤਿਹ। ਜਿੱਦਾਂ ਕਿ ਕੋਚ ਸਰਦਾਰ ਬਲਜਿੰਦਰ ਸਿੰਘ ਜੀ, ਮੈਂ ਚਾਚਾ ਜੀ ਕਹਿੰਦਾ ਉਹਨਾਂ ਨੂੰ ਕਿਉਂਕਿ ਸਾਡੇ ਪਿੰਡ ਦੇ ਹੀ ਨੇ। ਇਹਨਾਂ ਨੇ ਜ਼ਿਕਰ ਕੀਤਾ ਕਿ ਇਸੇ ਸਕੂਲ, ਖਾਲਸਾ ਸਕੂਲ ਵਿੱਚ ਪੜ੍ਹੇ ਆ ਤੇ ਇੱਥੇ ਹੀ ਭਾਜੀ ਕੋਲ ਹੀ ਅਸੀਂ ਬਾਕਸਿੰਗ ਦੀ ਟ੍ਰੇਨਿੰਗ ਲੈਂਦੇ ਰਹੇ ਆ। ਸੋ ਜੇਕਰ ਗੱਲ ਕਰੀਏ ਕਿ ਸਿੱਖਿਆ ਤੇ ਨਾਲ ਦੀ ਨਾਲ ਖੇਡ ਬਹੁਤ ਜ਼ਰੂਰੀ ਹੈ ਅੱਜ ਦੇ ਟਾਈਮ ਦੇ ਵਿੱਚ, ਕਿਉਂਕਿ ਜਿੱਥੇ ਅੱਜ ਕੱਲ੍ਹ ਦੇਖਣ ਵਿੱਚ ਆਉਂਦਾ ਵਾ ਕਿ ਤਕਰੀਬਨ ਆਧੁਨਿਕ ਜ਼ਮਾਨਾ ਹੋ ਗਿਆ ਵਾ, ਟੈਕਨੋਲੋਜੀ ਦਾ ਬੋਲਬਾਲਾ, ਤੇ ਸਭ ਤੋਂ ਜ਼ਰੂਰੀ ਇੱਕ ਧਨ ਹੈਗਾ ਵਾ ਸਾਡੇ ਕੋਲ ਕਿ ਜਿਹੜਾ ਅਸੀਂ ਜਿੰਨਾ ਇਕੱਠਾ ਕਰ ਲਈਏ ਉਨਾ ਹੀ ਥੋੜ੍ਹਾ ਵਾ। ਤੇ ਉਸ ਦੇ ਨਾਲ ਦੀ ਨਾਲ ਖਿਡਾਰੀ ਨੂੰ ਇੱਕ ਸਟੂਡੈਂਟ ਹੋਣ ਦੇ ਨਾਤੇ ਇੱਕ ਖਿਡਾਰੀ ਹੋਣਾ ਵੀ ਬਹੁਤ ਜ਼ਰੂਰੀ।
ਸਾਬਤ ਕਰਦੇ ਨੇ ਕਿ ਇਸ ਸੰਸਥਾ ਦਾ ਜਿੰਨਾ ਵੱਡਾ ਨਾਮ ਆ, ਉਹਦੇ ਅੰਦਰ ਕੰਮ ਕਰਨ ਵਾਲੇ ਜਿਹੜੇ ਸ਼ਖਸੀਅਤ ਨੇ, ਉਹ ਇੰਨੀਆਂ ਹੀ ਵੱਡੀਆਂ ਨੇ। ਮੈਂ ਇਸ ਸੰਸਥਾ ਨਾਲ ਕਾਫੀ ਚਿਰ ਤੋਂ ਜੁੜਿਆ ਜੀ। ਮੈਂ ਇੱਥੇ ਦੇਖਦਾ ਹਾਂ ਕਿ ਬੱਚੇ ਡਿਸਿਪਲਿਨ ਬਹੁਤ ਸਿੱਖਦੇ ਨੇ। ਖਿਡਾਰੀ ਤੇ ਡਿਸਿਪਲਿਨ, ਇਹ ਦੋਨੋਂ ਹੀ ਜਿਹੜੇ ਇਕੱਠੇ ਚੱਲ ਸਕਦੇ ਨੇ। ਅਗਰ ਇਹਨਾਂ ਨੂੰ ਅਲੱਗ ਕੀਤਾ ਜਾਵੇ ਤੇ ਮੈਂ ਸਮਝਦਾ ਹਾਂ ਕਿ ਇਹ ਖਿਡਾਰੀ ਜਿਹੜਾ ਉਹ ਕਾਮਯਾਬ ਨਹੀਂ ਹੋ ਸਕਦਾ। ਅਸੀਂ ਦੇਖਦੇ ਹਾਂ ਬੱਚੇ ਇੱਥੇ ਖੇਡਾਂ ਵੀ ਖੇਡਦੇ ਨੇ, ਸਿੱਖਦੇ ਵੀ ਨੇ ਤੇ ਡਿਸਿਪਲਿਨ 'ਚ ਵੀ ਰਹਿੰਦੇ ਨੇ। ਜਿਹੜਾ ਦਰਖਤ ਗਾਈਡ ਕਰਦਾ ਹੈ, ਜਿਹੜਾ
ਸਮੂਹ ਸਾਧ ਸੰਗਤ ਜੀ, ਆਓ ਫਤਿਹ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਦਰ ਕਰੇ। ਸੋ ਇਹਨਾਂ ਮੁੱਖ ਵਾਕਾਂ ਦੇ ਅਨੁਸਾਰ ਅੱਜ ਸਰਦਾਰ ਬਲਜਿੰਦਰ ਸਿੰਘ ਹੁਣਾਂ ਨੇ ਇਸ ਬਾਕਸਿੰਗ ਸੈਂਟਰ ਦੇ ਵਿੱਚ ਲਗਾਤਾਰ ਲੜੀਵਾਰ ਜੋ ਸੁਖਮਨੀ ਸਾਹਿਬ ਦੇ ਪਾਠ ਕਰਾਏ ਜਾ ਰਹੇ ਹਨ, ਅੱਜ ਉਹ 'ਚ ਇੱਕ ਹੋਰ ਵਾਧਾ ਕੀਤਾ। ਸੋ ਮੈਂ ਸਭ ਤੋਂ ਪਹਿਲਾਂ ਪ੍ਰਿੰਸੀਪਲ ਇੰਦਰਜੀਤ ਸਿੰਘ ਗੁਗਵਾਨੀ ਜੀ, ਮਿੰਨੀ ਓਲੰਪਿਕ ਵਾਲਾ ਮਾਹੌਲ ਸ਼ਾਮ ਨੂੰ ਬਣਿਆ ਹੁੰਦਾ। ਇਸ ਤਰੀਕੇ ਨਾਲ ਬਲਜਿੰਦਰ ਸਿੰਘ ਹੁਣੀ ਬੱਚਿਆਂ ਨੂੰ ਗਾਈਡ ਕਰਦੇ ਆ ਕਿ ਉਹਦੇ ਤੇ ਜੇ ਕਿਤਾਬ ਲਿਖੀਏ, ਸ਼ਾਇਦ ਉਹ ਛੋਟੀ ਪੈ ਜਾਵੇ। 150 ਤੋਂ 200 ਬੱਚਾ A ਤੋਂ B, B ਤੋਂ C ਨਹੀਂ ਕਰ ਸਕਦਾ। ਮੈਂ ਸਕੂਲ 'ਚ ਮਾਸਟਰ ਹਾਂ, ਮੇਰੀ ਵੀ ਡਿਊਟੀ ਬੱਚਿਆਂ ਨੂੰ ਪੜ੍ਹਾਉਣ ਦੀ ਹੈ, ਪਰ ਮੈਂ ਇੱਥੇ ਆ ਕੇ ਬਹੁਤ ਕੁਝ ਸਿੱਖਦਾ, ਕਿਉਂਕਿ ਜਿੰਨਾ ਚਿਰ ਤੱਕ, ਪ੍ਰੈਸ ਸਾਹਿਬ ਬੈਠੇ ਆ, ਸਾਰੀਆਂ ਮਾਨਮੱਤੀਆਂ ਸ਼ਖਸੀਅਤਾਂ ਇੱਥੇ ਵਿਰਾਜਮਾਨ ਨੇ, ਜਿੰਨਾ ਚਿਰ ਤੱਕ ਬੱਚਾ ਅਸੀਂ ਗਰਾਊਂਡ ਨਾਲ ਨਹੀਂ ਜੋੜਦੇ, ਓਨਾ ਚਿਰ ਤੱਕ ਸਾਡਾ ਬੱਚਾ ਜ਼ਿੰਦਗੀ ਦੇ ਹਰ ਪੜਾਅ 'ਚ ਉਨੀ ਤਰੱਕੀ ਨਹੀਂ ਕਰੂਗਾ ਜਿੰਨੀ ਉਹਨੂੰ ਕਰਨੀ ਚਾਹੀਦੀ ਹੈ। ਸੋ ਬਹੁਤ ਵਡਭਾਗਾ ਸਾਡਾ ਸ਼ਹਿਰ ਹੈ ਕਿ ਸਾਨੂੰ ਅਜਿਹੇ ਕੋਚ ਮਿਲੇ ਆ, ਕਿਉਂਕਿ ਅੱਜ ਕੱਲ੍ਹ ਸਰਕਾਰਾਂ ਨੇ ਸ਼ੁਰੂ ਕੀਤਾ ਵਾ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ। ਯੁੱਧ ਨਸ਼ਿਆਂ ਵਿਰੁੱਧ ਅਸਲੀ ਇੱਥੇ ਲੜਿਆ ਜਾ ਰਿਹਾ, ਇਹਨਾਂ ਸੈਂਟਰਾਂ 'ਚ, ਇਹਨਾਂ ਯੂਨੀਵਰਸਿਟੀਆਂ 'ਚ, ਇਹਨਾਂ ਪਲੇ ਗਰਾਊਂਡਾਂ 'ਚ। ਤੇ ਜਿਹੜੇ ਯੁੱਧ ਨਸ਼ਿਆਂ ਵਿਰੁੱਧ ਦੇ ਅਸਲੀ ਵਾਰੀਅਰ ਨੇ, ਉਹ ਸਰਦਾਰ ਬਲਜਿੰਦਰ ਸਿੰਘ ਕੋਚ ਵਰਗੇ ਮਹਾਨ ਇਨਸਾਨ ਨੇ, ਜਿਨ੍ਹਾਂ ਨੂੰ ਇੱਕ ਨਿੱਕੇ ਪੈਸੇ ਦਾ ਲਾਲਚ ਨਹੀਂ ਹੈ। ਵੇਖੋ, ਇੱਕ ਸ਼ਖਸ ਆ, ਆਪਣੀ ਡਿਊਟੀ ਵੀ ਕਰਦੇ ਆ, ਪੰਜਾਬ ਪੁਲਿਸ ਦੀ ਡਿਊਟੀ ਕਰਨਾ ਸੌਖਾ ਕੰਮ ਨਹੀਂ। ਉੱਥੇ ਡਿਊਟੀ ਵੀ ਕਰਨੀ ਹੈ ਤੇ ਲਗਾਤਾਰ ਸਵੇਰੇ ਵੀ ਆਉਣਾ, ਸ਼ਾਮੀਂ ਵੀ ਆਉਣਾ। ਸੋ ਇਹਨਾਂ ਦੇ ਮਹਾਰਾਜ ਦੀਆਂ ਨੇਮਤਾਂ, ਗੁਰੂ ਮਹਾਰਾਜ ਨੇ ਬਹੁਤ ਉੱਚੀ ਸੁੱਚੀ ਬਖਸ਼ਿਸ਼ ਕੀਤੀ ਇਹਨਾਂ ਨੂੰ। ਮੈਂ ਅਧਿਆਪਕ ਹੋਣ ਦੇ ਨਾਤੇ ਵਾਹਿਗੁਰੂ ਅੱਗੇ ਅਰਦਾਸ ਕਰਦਾ ਹਾਂ ਕਿ ਵਾਹਿਗੁਰੂ ਮੇਰੇ ਵੀਰ ਨੂੰ ਬਹੁਤ ਹੀ ਵੱਡੀਆਂ
ਮੈਂ ਕਾਫੀ ਵੱਡੇ ਵੱਡੇ ਖਿਡਾਰੀਆਂ ਨੂੰ ਮਿਲਿਆ। ਜਿਹੜੀ ਸਭ ਤੋਂ ਪਹਿਲੀ ਗੱਲ ਉਹ ਕਹਿੰਦੇ ਆ, ਉਹ ਕਹਿੰਦੇ ਆ ਵੀ ਆਪਣੇ ਜਿਹੜੇ ਬੱਚੇ ਆ, ਜਿਹੜੇ ਖਿਡਾਰੀ ਆ, ਉਹਨੂੰ ਬਾਣੀ ਦੇ ਨਾਲ ਜੋੜੋ। ਉਹਨਾਂ ਨੂੰ ਘੱਟੋ ਘੱਟ ਗਰਾਊਂਡ ਦੇ ਵਿੱਚ ਐਂਟਰ ਹੋਣ ਤੋਂ ਪਹਿਲਾਂ ਮੂਲ ਮੰਤਰ ਦਾ ਪਾਠ ਜ਼ਰੂਰ ਕਰੋ। ਤੇ ਇਹ ਮੈਂ ਦੇਖਿਆ ਵੀ ਆ, ਕਈ ਵਾਰ ਇੱਥੇ ਹਾਕੀ ਦੇ ਕੋਚ ਸਾਹਿਬ ਹੁੰਦੇ ਆ, ਉਹਨਾਂ ਨੇ ਤੋਂ ਗੇਮ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਪ੍ਰੇਅਰ ਕਰਦੇ ਨੇ, ਉਹ ਮੂਲ ਮੰਤਰ ਦਾ ਪਾਠ ਕਰਨਗੇ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।